ਆਪ ਹੀ ਪਹਿਲਾਂ ਸਤਿਗੁਰੂ ਜੀ ਇੱਕ ਸਵਾਲ ਰੱਖਦੇ ਨੇ ਤੇ ਉਸ ਸਵਾਲ ਦੇ ਅੰਦਰ ਸਤਿਗੁਰੂ ਪਾਤਸ਼ਾਹ ਕਿਰਪਾ ਕਰ ਰਹੇ ਨੇ, ਕਹਿਣ ਲੱਗੇ ਭਾਈ ਜਿਸ ਵੀ ਜੀਵ ਆਤਮਾ ਦੇ ਅੰਦਰ ਇਹ ਅਹਿਸਾਸ ਪੈਦਾ ਹੋ ਜਾਏ, ਵਾਹਿਗੁਰੂ ਜੀ ਆਪ ਜੀ ਦੇ ਪਿਆਰ ਨੂੰ ਮੰਨਣਾ ਖੈ, ਆਪ ਜੀ ਦੇ ਰੂਹਾਨੀਅਤ ਰਸ ਨੂੰ ਖੰਡਾਉਣਾ ਖੈ, ਆਪ ਜੀ ਕਿਰਪਾ ਕਰੋ ਸਰੀਰ ਤੋਂ ਅੱਗੇ ਚੱਲ ਕੇ ਕਿਤੇ ਇਸ ਆਤਮਿਕ ਲੋਕ ਦੀ, ਆਤਮਿਕ ਮੰਡਲ ਦੀ ਸਤਿਗੁਰੂ ਜੀ ਬਾਤ ਪਾਓ। ਫਿਰ ਸਤਿਗੁਰੂ ਉੱਥੇ ਅੱਜ ਕਿਰਪਾ ਕਰ ਰਹੇ ਨੇ, ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਦਤਾਰ ਜੀ ਕਹਿੰਦੇ ਨੇ ਭਾਈ ਫਿਰ ਕਿਹੜੀ ਤਰਾਜੀ ਖੈ, ਭਾਵ ਕਿਹੜਾ ਕੰਡਾ ਖੈ ਜਿਹਦੇ ਨਾਲ ਆਪਾਂ ਪਿਆਰਿਓ ਜਦੋਂ ਮਾਪ ਤੋਲ ਕਰਨਾ ਖੋਏ, ਕਿਸੇ ਨੇ ਵੀ ਸ਼ਾਹੂਕਾਰ ਨੇ ਭਾਈ ਕੋਈ ਚੀਜ਼ ਦੇਣੀ ਖੋਏ ਤੇ ਇਹਦੇ ਨਾਲ ਭਾਈ ਮਾਪ ਤੋਲ ਕੀਤਾ ਜਾਂਦਾ ਹੈ। ਸਤਿਗੁਰੂ ਜੀ ਦੇ ਨਾਲ ਕਹਿੰਦੇ ਕਵਣ ਤੁਲਾ, ਇਸੇ ਤਰ੍ਹਾਂ ਆਪਣੇ ਪਾਸ ਫਿਰ ਉਹ ਭਾਈ ਵੱਟੇ ਰੱਖਦਾ। ਤੁਲਾ ਤੋਂ ਭਾਵ ਉਹ ਕਿਹੜੇ ਵੱਟੇ ਨੇ, ਕਵਣ ਸਰਾਫ ਬੁਲਾਵਾ, ਤੇ ਉਹ ਕਿਹੜਾ ਅਸਲ ਵਿੱਚ ਸੁਨਿਆਰਾ ਖੈ ਜਿਹਦੇ ਕੋਲ ਜਾ ਕੇ, ਜਿਹਦੇ ਪਾਸ ਜਾ ਕੇ ਮੈਨੂੰ ਇਹ ਹਾਸਲ ਹੋ ਸਕੇ ਕਿ ਵਾਹਿਗੁਰੂ ਜੀ ਦੇ ਆਪ ਜੀ ਦੇ ਪ੍ਰੇਮ ਰੂਪੀ ਗੁਣਾਂ ਨੂੰ ਮੈਂ ਪਿਆਰ ਸਹਿਤ ਵਣਜ ਰਿਹਾ ਖਾਂ, ਆਪ ਜੀ ਮੇਰੇ ਅਧਿਆਤਮਿਕ ਰਸ ਨੂੰ ਆਪ ਕਿਵੇਂ ਖੋਰ ਉੱਚਾ ਕਰ ਸਕਦੇ ਹੋ। ਹੁਣ ਪਿਆਰਿਓ ਆ ਥੋੜਾ ਜਿਹਾ ਸਮਾਂ ਇਸ ਅੰਮ੍ਰਿਤਮਈ ਸ਼ਬਦ ਦੇ ਵਿਚਾਰ ਵੱਲ ਜੁੜੀਏ। ਮਾਲਕ ਜੀ ਅੱਜ ਕਿਰਪਾ ਕਰ ਇਹਨਾਂ ਨੇ ਕਿ ਕਿਹੜਾ ਅਸਲ ਵਿੱਚ ਉਹ ਕੰਡਾ ਖੈ ਤੇ ਕਿਹੜੇ ਵੱਟੇ ਨੇ। ਗੁਰੂ ਕੇ ਪਿਆਰਿਓ, ਮਾਲਕ ਜੀ ਨੇ ਨਾ ਬਾਣੀ ਵਿੱਚ ਬੜੀ ਕਿਰਪਾ ਕੀਤੀ ਹੈ। ਗੁਰਦੇਵ ਕਹਿੰਦੇ ਨੇ ਸਿੱਖਾ, ਜਿੱਥੇ ਸੂ ਸੰਸਾਰਕ ਪੱਧਰ ਤੇ ਸੰਸਾਰ ਨੂੰ ਦ੍ਰਿਸ਼ਟਮਾਨ ਨੂੰ ਵੇਖਦੇ ਹੋਏ ਦ੍ਰਿਸ਼ਟਮਾਨ ਦੀਆਂ ਜੋ ਲੋੜਾਂ ਨੇ, ਮੰਗਾਂ ਨੇ, ਉਹਦੇ ਕਰਕੇ ਵੀ ਗੁਰੂ ਨਾਲ ਪਿਆਰ ਪਾਉਣਾ ਹੈ, ਮੁਬਾਰਕ ਹੈ, ਚੰਗੀ ਗੱਲ ਹੈ। ਪਰ ਸਤਿਗੁਰੂ ਕਹਿੰਦੇ ਨੇ ਇਹ ਤਾਂ ਸਰੀਰ ਤੱਕ ਦੀ ਖੇਡ ਹੈ। ਆ ਜੇਕਰ ਧੰਨ ਗੁਰੂ ਰਾਮਦਾਸ ਅੱਜ ਕਿਰਪਾ ਵਰਤਾ ਰਹੇ ਨੇ, ਐ ਮੇਰੀ ਇਹ ਧੀਏ, ਮੇਰੇ ਹਾ ਪੁੱਤਰਾ, ਮੇਰੇ ਕੋਲ ਆਇਆ, ਆ ਤੈਨੂੰ ਸਰੀਰ ਤੋਂ ਅੱਗੇ ਕਿਤੇ ਇਸ ਅਧਿਆਤਮਿਕ ਤਲ ਤੇ ਤੈਨੂੰ ਮੈਂ ਸਮਝਾਉਣਾ ਕਰਾਂ, ਉਹ ਕਿਹੜਾ ਵੱਟਾ ਖੈ, ਉਹ ਕਿਹੜਾ ਕੰਡਾ ਖੈ ਜਿੱਥੇ ਵਾਹਿਗੁਰੂ ਦੇ ਪ੍ਰੇਮ ਨੂੰ ਤੂੰ ਵਿਹਾਜ ਸਕੇ, ਵਾਹਿਗੁਰੂ ਦੇ ਅਧਿਆਤਮਿਕ ਰੰਗ ਨੂੰ ਮਾਣ ਸਕੇ। ਹੁਣ ਪਿਆਰਿਓ, ਇਹ ਤਾਂ ਗੱਲ ਸਮਝਣ ਵਾਲੀ ਹੈ ਨਾ। ਬਹੁਤੀ ਵਾਰ ਸੰਸਾਰ ਦੇ ਲੋਕ ਜਿਹੜੇ ਸਰੀਰ ਧਾਰੀ ਬਿਰਤੀ ਲੈ ਕੇ ਕੇਵਲ ਸਰੀਰ ਤੱਕ ਸੀਮਤ ਰਹਿ ਗਏ, ਪਰ ਸਤਿਗੁਰੂ ਨੇ ਕਿਹਾ ਮਨੁੱਖ ਦੇ ਵੱਸ ਵੀ ਨਹੀਂ, ਬੜੇ ਬੜੇ ਵੱਡੇ ਸਿੱਧ ਲੋਕ ਵੀ ਇਸ ਤਨ ਮੈਂ ਮਨ ਕੋ ਗੁਰਮੁਖ ਦੇਖੈ, ਭਾਏ ਭਗਤ ਜਾਂ ਹਉਮੈ ਸੁਖ ਹੈ, ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਏ, ਤਿੰਨ ਭੀ ਤਨ ਮੈਂ ਮਨ ਨਾ ਦਿਖਾਵਣਿਆ।
ਵੱਡਿਆਂ ਵੱਡਿਆਂ ਦੇ ਵੱਸ ਦੀ ਬਾਤ ਨਹੀਂ ਬਣੀ ਕਿ ਉਹਨਾਂ ਨੇ ਸਰੀਰ ਤੋਂ ਅੱਗੇ ਚੱਲ ਕੇ ਜੋ ਇਹਦੇ ਵਿੱਚ ਆਤਮਾ ਖੈ, ਜੋਤ ਖੈ, ਮਨ ਖੈ, ਉਹਦੀ ਵਿਚਾਰ ਕੀਤੀ ਖੋਏ, ਉਸ ਅਧਿਆਤਮਿਕ ਰਸ ਨੂੰ ਮਾਣਿਆ ਖੋਏ। ਮਾਲਕ ਜੀ ਕਹਿੰਦੇ ਨੇ ਪਰ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਇਆ ਖੈ, ਆਪਾਂ ਸਾਰੇ ਧੰਨ ਗੁਰੂ ਰਾਮਦਾਸ ਸਤਿਗੁਰੂ ਪਾਤਸ਼ਾਹ ਜੀ ਦੀ ਗੋਦ ਵਿੱਚ ਅੱਜ ਗੁਰੂ ਜੀ ਦਾ ਪਾਵਨ ਪੈਗਾਮ ਸੁਣ ਕੇ ਤੇ ਪਿਆਰਿਓ ਅਰਦਾਸ ਕਰਨੀ ਹੈ, ਸਤਿਗੁਰੂ ਜੇਕਰ ਅੱਜ ਉਸ ਕੰਡੇ ਦੀ, ਉਸ ਵੱਟੇ ਦੀ ਬਾਤ ਪਾਉਂਦੇ ਪਏ ਹੋ ਤੇ ਕਿਰਪਾ ਕਰ ਸਤਿਗੁਰੂ ਆਪ ਹੀ ਸਮਝਾ ਦਿਓ, ਆਪ ਹੀ ਬਖਸ਼ਿਸ਼ ਕਰ ਦਿਓ, ਮੈਂ ਕਿਵੇਂ ਵਾਹਿਗੁਰੂ ਦੇ ਪ੍ਰੇਮ ਨੂੰ ਵਣਜ ਸਕਾਂ ਜੀ।